ਕਿ ਸਵਾਰੀਆਂ ਬਾਹਰੋਂ ਚੜ੍ਹ ਰਹੀਆਂ ਸੀਗੀਆਂ ਤੇ ਮੀਡੀਆ 'ਚ ਵੀ ਆਇਆ ਸੀਗਾ। ਤਾਂ ਤਾਂ ਮੈਂ ਜਿਹੜੇ ਈਓ ਸਮਾਣਾ ਨੇ ਬਲਜਿੰਦਰ ਜੀ ਨਾਲ ਟਾਈ ਅਪ ਕੀਤਾ ਤੇ ਪਤਾ ਚੱਲਿਆ ਕਿ ਕੁਛ ਟੈਕਸੀਜ਼ ਦੇ ਖੜ੍ਹਨ ਕਰਕੇ ਇੱਥੇ ਕੰਜੈਸ਼ਨ ਹੋ ਜਾਂਦੀ ਹੈ ਤੇ ਬੱਸਿਸ ਨੂੰ ਪ੍ਰੋਬਲਮ ਆਉਂਦੀ ਹੈ ਅੰਦਰ ਬਾਹਰ ਹੋਣ 'ਚ। ਉਸ ਸਮੱਸਿਆ ਦਾ ਹੱਲ ਕਰਨ ਲਈ ਅਸੀਂ ਈਓ ਸਾਹਿਬ ਤੇ ਅਸੀਂ ਜੋ ਡਿਸਕਸ ਕੀਤਾ ਕਿ ਅਸੀਂ ਇੱਕ ਬੈਰੀਕੇਡ ਅੱਜ ਇੰਸਟਾਲ ਕਰ ਦਿੱਤਾ ਹੈਗਾ। I think three four days back I was also seen ਕਿ ਸਵਾਰੀਆਂ ਬਾਹਰੋਂ ਚੜ੍ਹ ਰਹੀਆਂ ਸੀਗੀਆਂ ਤੇ ਮੀਡੀਆ 'ਚ ਵੀ ਆਇਆ ਸੀਗਾ। ਤਾਂ ਤਾਂ ਮੈਂ ਜਿਹੜੇ ਈਓ ਸਮਾਣਾ ਨੇ ਬਲਜਿੰਦਰ ਜੀ ਨਾਲ ਟਾਈ ਅਪ ਕੀਤਾ ਤੇ ਪਤਾ ਚੱਲਿਆ ਕਿ ਕੁਛ ਟੈਕਸੀਜ਼ ਦੇ ਖੜ੍ਹਨ ਕਰਕੇ ਇੱਥੇ ਕੰਜੈਸ਼ਨ ਹੋ ਜਾਂਦੀ ਹੈ ਤੇ ਬੱਸਿਸ ਨੂੰ ਪ੍ਰੋਬਲਮ ਆਉਂਦੀ ਹੈ ਅੰਦਰ ਬਾਹਰ ਹੋਣ 'ਚ। ਇਸ ਕਰਕੇ ਜਿਹੜੇ P R T C bus drivers ਵੱਲੋਂ ਬੱਸਾਂ ਇੱਥੇ ਆਉਣ ਹੀ ਆਉਂਦੇ ਹੀ ਨਹੀਂ ਸੀਗੇ, ਉਹ ਬਾਹਰੋਂ ਹੀ ਸਵਾਰੀਆਂ ਚੜ੍ਹਾਉਂਦੇ ਸੀ, ਜਿਹੜਾ ਕਿ ਅਨਸੇਫ ਸੀਗਾ। ਉਸ ਸਮੱਸਿਆ ਦਾ ਹੱਲ ਕਰਨ ਲਈ ਅਸੀਂ ਈਓ ਸਾਹਿਬ ਤੇ ਅਸੀਂ ਜੋ ਡਿਸਕਸ ਕੀਤਾ ਕਿ ਅਸੀਂ ਇੱਕ ਬੈਰੀਕੇਡ ਅੱਜ ਇੰਸਟਾਲ ਕਰ ਦਿੱਤਾ ਹੈਗਾ ਕਿ ਜਦੋਂ ਬੱਸ ਆਊਗੀ ਤਾਂ ਹੀ ਇਹ ਬੈਰੀਕੇਡ ਉੱਪਰ ਹੋਏਗਾ। ਅਦਰ ਵਹੀਕਲਸ ਇਸ ਬੱਸ ਸਟੈਂਡ ਦੇ ਵਿੱਚ ਅਨਆਥੋਰਾਈਜ਼ਡ ਨੇ, ਬੇਸਿਕਲੀ we can say ਕਿ ਅਨਆਥੋਰਾਈਜ਼ ਤਰੀਕੇ ਨਾਲ ਨੇਗੇ, ਤਾਂ ਬੱਸਿਸ ਲਈ ਹੀ ਇਹ ਬੱਸ ਅੱਡਾ ਯੂਜ਼ ਹੋਣਾ ਚਾਹੀਦਾ ਤਾਂ ਜੋ ਪਬਲਿਕ ਨੂੰ, ਸਵਾਰੀਆਂ ਨੂੰ ਉਹਦੀ ਸਹੂਲਤ ਮਿਲੇ। ਜਿੱਥੋਂ ਤੱਕ ਉਹਨਾਂ ਦਾ ਸਵਾਲ ਹੈ ਰੋਜ਼ਗਾਰ ਦਾ, ਹੋਰ ਉਸ ਉਸ ਸੰਬੰਧੀ ਸਾਨੂੰ ਕੋਈ ਉੱਦਾਂ ਆਬਜੈਕਸ਼ਨ ਨਹੀਂ ਹੈ, ਬਟ ਇਹ ਵੈਨਿਊ ਸਹੀ ਨਹੀਂ ਉਹਨਾਂ ਲਈ, ਤਾਂ ਉਹਨਾਂ ਨੂੰ ਇਹ ਅਪੀਲ ਹੈ ਕਿ ਉਹ ਆਪਣਾ ਜਿਹੜਾ ਹੈਗਾ ਥੋੜ੍ਹਾ ਜਿਹਾ ਬਾਹਰ ਕਿਸੇ ਵੀ ਖੁੱਲ੍ਹੀ ਜਗ੍ਹਾ 'ਚ ਪਾਰਕ ਕਰਨ। ਅਦਰਵਾਈਜ਼ ਸਾਡਾ ਸ਼ਹਿਰ ਦੇ ਇੱਕ ਮਾਸਟਰ ਪਲਾਨ ਰੈਡੀ ਹੋ ਰਿਹਾ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਮਾਸਟਰ ਪਲਾਨ 'ਚ ਜੇ ਕੋਈ ਜਗ੍ਹਾ ਈਅਰ ਮਾਰਕ ਜਾਂ ਕੁਝ ਕਰ ਸਕੇ ਉਹਨਾਂ ਲਈ, ਤਾਂ ਅਸੀਂ ਉਹ ਜ਼ਰੂਰ ਤਜਵੀਜ਼ ਲੈ ਕੇ ਆਵਾਂਗੇ। ਇਹ ਬਾਕੀ ਈਓ ਸਾਹਿਬ ਕੁਛ ਦੱਸਣਾ ਚਾਹੁੰਦੇ ਆ?
ਪ੍ਰੋਪਰਲੀ ਇੱਥੇ ਕੋਈ ਬੰਦਾ ਤੈਨਾਤ ਹੋਏਗਾ ਉਰੇ?
ਹਾਂਜੀ ਹਾਂਜੀ, ਇਹ ਮੈਨੂਅਲ ਆਪਰੇਟਰ ਹੈ, ਤਾਂ ਇੱਥੇ ਆਪਰੇਟਰ ਰਹੇਗਾ ਤਦ ਹੀ ਇਹ ਲਿਫਟ ਹੋਏਗਾ।
ਆਲਰੇਡੀ ਹੈ ਇੱਕ ਮੈਡਮ, ਉਹ ਇੱਥੇ ਹੋਏਗਾ ਜੀ, ਕੰਟਰੋਲ ਕਰੇਗਾ।
ਹਾਂ, ਆਪਰੇਟਰ ਰਹੇਗਾ ਤਦ ਹੀ ਕੰਟਰੋਲ ਹੋਏਗਾ, ਤਾਂ ਮੈਨੂਅਲ ਆਪਰੇਸ਼ਨ ਹੈ ਨਾ ਕਿ ਉੱਪਰ ਨੀਚੇ ਕਰਨਾ ਇਸ ਨੂੰ। This is not a scan, automatic ਨਹੀਂ ਹੈਗਾ।
ਤੇ ਕੀ?